ਇਸ ਵਕਤ ਦੀ ਮੇਰੀ ਮੌਜੂਦਗੀ ਲੁਧਿਆਣਾ ਦੇ ਮਾਡਲ ਟਾਊਨ ਵਿਖੇ ਹੈਗੀ ਹੈ, ਜਿੱਥੇ ਵੀ ਕਈ ਦਿਨਾਂ ਤੋਂ ਜਿਹੜਾ ਵਾ ਫਾਟਕਾਂ ਦਾ ਕੰਮ ਚੱਲ ਰਿਹਾ ਹੈ। railway ਦੀਆਂ ਲਾਈਨਾਂ ਜਿਹੜੀਆਂ ਨੇ ਉਹ ਡਬਲ ਹੋ ਰਹੀਆਂ ਨੇ ਤਾਂ ਕਿ ਲੋਕਾਂ ਨੂੰ, ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਜਿਹੜੀ ਸਹੂਲਤ ਹੈ ਉਹ ਵਧੀਆ ਤਰੀਕੇ ਨਾਲ ਮਿਲ ਸਕੇ। ਤਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋਵੋਗੇ ਕਿ ਫਾਟਕ ਹੈਗਾ ਤੇ ਫਾਟਕ ਦੇ ਜਿਹੜੇ ਕੰਮ ਨੇ ਲਗਭਗ ਲਗਭਗ ਪਿੱਛੋਂ ਮੁਕੰਮਲ ਹੁੰਦੇ ਆ ਰਹੇ ਨੇ ਤੇ ਅੱਗੇ ਜਿਹੜਾ ਵੱਧਦਾ ਜਾ ਰਿਹਾ। ਤੇ ਅੱਜ ਅਸੀਂ ਇੱਥੇ ਪਹੁੰਚੇ ਸੀ ਕਿਉਂਕਿ ਇਹ ਫਾਟਕ ਹੈ, ਤੁਹਾਡੇ ਲਈ ਖਬਰ ਜਿਹੜੀ ਹੈ ਬੜੀ ਅਹਿਮ ਹੈ, ਕਿਉਂਕਿ ਇਹ ਫਾਟਕ ਉੱਨੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਬੰਦ ਰਹਿਣ ਵਾਲਾ ਹੈ। ਇਹ ਖਬਰ ਤੁਹਾਡੇ ਤੱਕ ਤਾਂ ਸਾਂਝੀ ਕਰ ਰਹੇ ਹਾਂ ਤਾਂ ਕਿ ਲੁਧਿਆਣਾ ਦੇ ਲੋਕ ਜਿਹੜੇ ਨੇ, ਜਿਹੜੇ ਮਾਡਲ ਟਾਊਨ ਵੱਲ ਆਉਣਾ ਚਾਹੁੰਦੇ ਨੇ ਜਾਂ ਫਿਰ ਇਸ਼ਮੀਤ ਚੌਕ, ਹੀਰੋ ਬੇਕਰੀ ਵੱਲ ਜੋ ਇੱਧਰ ਸਫ਼ਰ ਕਰਦੇ ਨੇ, ਰੋਜ਼ ਆਉਂਦੇ ਨੇ, ਅਪ ਡਾਊਨ ਕਰਦੇ ਨੇ, ਉਹਨਾਂ ਲਈ ਇਹ ਖਬਰ ਬਹੁਤ ਅਹਿਮ ਹੈ। ਉਹਨਾਂ ਦੀ ਖੱਜਲ ਖੁਆਰੀ ਨਾ ਹੋਵੇ, ਜਿਸ ਨੂੰ ਲੈ ਕੇ ਅਸੀਂ ਇਹ ਖਬਰ ਤੁਹਾਡੇ ਤੱਕ ਨਸ਼ਰ ਕਰ ਰਹੇ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ ਕਿ ਕਿਵੇਂ ਲੋਕ ਜਿਹੜੇ ਨੇ ਉਹ ਕੰਮ ਦੇ ਵਿੱਚ ਲੱਗੇ ਹੋਏ ਨੇ ਤੇ ਆਉਣ ਵਾਲੇ ਸਮਾਂ ਦੇ ਵਿੱਚ ਇਹ ਡਬਲ ਲਾਈਨਾਂ ਜਿਹੜੀਆਂ ਨੇ ਉਹ ਹੋਣੀਆਂ ਨੇ। ਪਰ ਵੱਡੀ ਖਬਰ ਇਹ ਹੈ ਕਿ ਉੱਨੀ ਤਰੀਕ ਤੋਂ ਲੈ ਕੇ ਜਿਹੜਾ ਪੱਚੀ ਤਰੀਕ ਤੱਕ ਇਹ ਇਸ਼ਮੀਤ ਚੌਕ ਤੋਂ ਲੈ ਕੇ ਹੀਰੋ ਬੇਕਰੀ ਚੌਕ ਤੱਕ ਇਹ ਜਿਹੜਾ ਫਾਟਕ ਹੈ ਉਹ ਬੰਦ ਹੋਏਗਾ। ਇਸ ਰੋਡ ਨੂੰ ਬੰਦ ਕੀਤਾ ਜਾਏਗਾ ਤਾਂ ਕਿ ਕੋਈ ਵੀ railway ਲਾਈਨਾਂ ਦੇ ਕੰਮ ਦੇ ਵਿੱਚ ਰੁਕਾਵਟ ਨਾ ਆ ਸਕੇ, ਕਿਉਂਕਿ ਲਗਾਤਾਰ ਇੱਥੇ traffic ਦੀ ਗੱਲ ਕਰੀਏ ਤਾਂ traffic ਬਹੁਤ ਜ਼ਿਆਦਾ ਹੁੰਦਾ ਹੈਗਾ ਤੇ ਉਸ ਨੂੰ ਲੈ ਕੇ ਇਸ ਦਾ ਜਿਹੜਾ ਰੂਟ ਹੈਗਾ ਉਹ ਡਾਇਵਰਟ ਕੀਤਾ ਗਿਆ। ਜਿਹੜੇ ਵੀ ਹੀਰੋ ਬੇਕਰੀ ਚੌਕ ਤੋਂ ਇਸ਼ਮੀਤ ਚੌਕ ਨੂੰ ਆਉਂਦੇ ਨੇ ਜਾਂ ਫਿਰ ਇੱਧਰੋਂ ਗੁਜ਼ਰਦੇ ਨੇ, ਉਹਨਾਂ ਲਈ ਇਹ ਖਬਰ ਅਹਿਮ ਹੈ ਤੇ ਉਹ ਲੋਕ ਆਪਣਾ ਰਸਤਾ ਜ਼ਰੂਰ ਚੂਜ਼ ਕਰ ਲੈਣ, ਕਿਉਂਕਿ ਇਹ ਅੱਜ ਅਠਾਰਾਂ ਤਰੀਕ ਹੈਗੀ ਹੈ ਤੇ ਕੱਲ੍ਹ ਉੱਨੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਇਹ ਜਿਹੜੇ ਫਾਟਕ ਨੇ ਇਹ ਬੰਦ ਹੋ ਜਾਣਗੇ। railway ਦਾ ਕੰਮ ਜਿਹੜਾ ਵੈ ਇੱਥੇ ਇਸ ਇਸ ਜਗ੍ਹਾ ਤੇ ਜਿਹੜਾ ਵੈ ਉਹ ਤੇਜ਼ੀ ਦੇ ਨਾਲ ਚੱਲੇਗਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋਵੋਗੇ ਲਾਈਨਾਂ ਵੀ ਜਿਹੜੀਆਂ ਡਬਲ ਇੱਥੇ ਰੱਖੀਆਂ ਹੋਈਆਂ ਨੇ। ਇੱਕ ਲਾਈਨ ਪਹਿਲਾਂ ਜਿਹੜੀ ਬਰਨਾਲੇ ਵੱਲ ਨੂੰ ਕਹਿ ਲਈਏ, ਮੋਗੇ ਵੱਲ ਨੂੰ ਕਹਿ ਲਈਏ, ਉੱਧਰ ਜਾਣ ਵਾਲੇ ਲੋਕਾਂ ਨੂੰ ਹੁਣ ਕਿਤੇ ਨਾ ਕਿਤੇ ਸੁੱਖ ਜਿਹੜੀ ਹੈ ਉਹ ਮਿਲੇਗੀ, ਕਿਉਂਕਿ ਇੱਕ ਲਾਈਨ ਹੋਣ ਦੇ ਕਾਰਨ ਕਾਫੀ ਸਵਾਰੀਆਂ ਨੂੰ ਦਿੱਕਤ ਆਉਂਦੀ ਸੀ ਜਾਂ ਫਿਰ railway ਦੇ ਲੋ railway ਦੇ ਵਿੱਚ ਜਗ੍ਹਾ ਨਹੀਂ ਮਿਲਦੀ ਸੀ, ਜਿਸ ਨੂੰ ਲੈ ਕੇ ਸਰਕਾਰ ਵੱਲੋਂ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ, ਟ੍ਰੇਨਾਂ ਵਧਾਈਆਂ ਗਈਆਂ ਤੇ ਜਿਸ ਨੂੰ ਲੈ ਕੇ ਲਾਈਨਾਂ ਵੀ ਜਿਹੜੀਆਂ ਨੇ ਉਸ ਤੋਂ ਵੀ ਜਿਹੜਾ ਡਬਲ ਕੀਤਾ ਜਾ ਰਿਹਾ। ਕਈ ਥਾਵਾਂ ਤੇ ਇਸ ਤਰ੍ਹਾਂ ਦੇ ਜਿਹੜੇ ਕੰਮ railway ਵੱਲੋਂ ਕੀਤੇ ਜਾ ਰਹੇ ਨੇ। ਤਾਂ ਇਸ ਵਕਤ ਅਸੀਂ ਲੁਧਿਆਣਾ ਦੇ ਮਾਡਲ ਟਾਊਨ ਵਿਖੇ ਮੌਜੂਦ ਹਾਂ, ਜਿੱਥੇ ਇਸ਼ਮੀਤ ਚੌਕ ਤੋਂ ਲੈ ਕੇ ਹੀਰੋ ਬੇਕਰੀ ਚੌਕ ਦੇ ਵਿੱਚ ਜਿਹੜਾ ਫਾਟਕ ਪੈਂਦਾ ਹੈਗਾ ਤੇ ਫਾਟਕਾਂ ਤੇ ਅਠਾਰਾਂ ਤੋਂ ਅੱਜ ਅਠਾਰਾਂ ਹੈਗੀ ਤਾਂ ਉੱਨੀ ਤਰੀਕ ਤੋਂ ਇਸ ਨੂੰ ਬੰਦ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ railway ਦਾ ਕੰਮ ਜਿਹੜਾ ਵੈ ਇੱਥੇ ਜ਼ੋਰਾਂ ਸ਼ੋਰਾਂ ਤੇ ਚੱਲ ਕੇ, ਮਤਲਬ ਜਿੰਨੀ ਜਲਦੀ ਹੋ ਸਕੇ railway ਅਧਿਕਾਰੀ ਇਸ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨਗੇ। ਤਾਂ ਉਸ ਤੋਂ ਪਹਿਲਾਂ ਜੇ ਗੱਲ ਕਰੀਏ, ਇਸ ਦਾ ਰੂਟ ਜਿਹੜਾ ਵੈ ਮਿੱਡਾ ਚੌਕ ਵੱਲ ਡਾਇਵਰਟ ਕੀਤਾ ਗਿਆ ਹੈ ਕਿ ਇੱਥੋਂ ਜਿਹੜੇ ਲੋਕ ਲੰਘਦੇ ਨੇ ਜਾਂ ਲੋਕ ਜਾਂਦੇ ਨੇ ਉਹ ਮਿੱਡਾ ਚੌਕ ਵਾਲੇ ਫਾਟਕਾਂ ਤੋਂ ਕ੍ਰੋਸ ਕਰ ਸਕਣਗੇ। ਜਾਂ ਤਾਂ ਦੂਜੇ ਪਾਸੇ ਗੱਲ ਕਰੀਏ, ਦੂਜੇ ਪਾਸੇ railway ਆਰ ਯੂ ਬੀ ਜਿਹੜਾ ਵੈ ਉੱਥੋਂ ਵੀ ਲੋਕ ਗੁਜ਼ਰ ਸਕਣਗੇ, ਜਿਹੜੇ ਅ, ਕ੍ਰਿਸ਼ਨਾ ਮੰਦਿਰ ਲੋਕਲ ਸਾਰਿਆਂ ਨੂੰ ਪਤਾ ਹੈਗਾ ਕਿ ਕਿੱਥੇ ਕਿਹੜਾ ਅ, ਰੂਟ ਹੈਗਾ ਵੈ। ਦੱਸ ਦਈਏ ਕਿ ਜਿਹੜਾ ਆਰ ਯੂ ਬੀ ਹੈਗਾ ਉੱਥੋਂ ਲੋਕ ਗੁਜ਼ਰਨ ਤਾਂ ਕਿ ਲੋਕਾਂ ਨੂੰ ਖੱਜਲ ਖਵਾਰੀ ਜਿਹੜੀ ਹੈ ਉਹ ਨਾ ਕਰਨੀ ਪਵੇ। ਇਹ ਅ, ਜਿਹੜਾ ਅਸ਼ਮੀਰ ਚੌਕ ਦੇ ਕੋਲ ਫਾਟਕ ਹੈਗੇ ਨੇ, ਇਹ ਅਠਾਰਾਂ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ, ਮੈਂ ਫੇਰ ਇੱਕ ਵਾਰ ਰਿਪੀਟ ਕਰ ਦਿੰਦਾ, ਅਠਾਰਾਂ ਤੋਂ ਪੱਚੀ ਤਰੀਕ ਤੱਕ ਇਹ ਬੰਦ ਰਹੇਗਾ। ਇੱਥੋਂ ਦੀ ਅ, ਅਸ਼ਮੀਰ ਚੌਕ ਤੋਂ ਹੀਰੋ ਬੇਕਰੀ ਤੱਕ ਅ, ਇਹ ਰੋਡ ਨੂੰ ਜਿਹੜਾ ਵਾ ਬੰਦ ਕਰ ਦਿੱਤਾ ਜਾਏਗਾ ਤੇ ਲੋਕ ਜਿਹੜੇ ਨੇ ਉਹ ਦੂਜੇ ਪਾਸਿਓਂ ਆਪਣਾ ਜਿਹੜਾ ਰਸਤਾ ਹੈ, ਰੂਟੀਨ ਦਾ ਕੰਮ ਹੈ ਜਿਹੜਾ ਉਹ ਕਰ ਸਕਣ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਖੱਜਲ ਖਵਾਰ ਨਾ ਹੋਣ, ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਇੱਧਰ traffic ਕੱਲ ਤੋਂ ਵੱਧ ਨਾ ਆਵੇ, ਕਿਉਂਕਿ ਵੱਧ ਆਏਗਾ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ ਆਪਣੇ ਕੰਮਾਂ ਕਾਰਾਂ ਤੋਂ।